ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ manukhta ਦੀ sewa, ਸਭ ਤੋਂ ਵੱਡੀ sewa. ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਵਾਸਤੇ ਮਿਹਨਤ ਕਰਦੇ, ਉਹਨਾਂ ਨੂੰ ਪਾਲਦੇ ਆ, ਵੱਡੇ ਕਰਦੇ, ਉਹਨਾਂ ਕੋਲ ਆਪਣੇ ਮਾਂ-ਬਾਪ ਕਿਉਂ ਨਹੀਂ ਸੰਭਾਲੇ ਜਾਂਦੇ? ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਹੈਂ?
ਕੋਈ ਨਹੀਂ, ਨਾਲ ਪੰਜਾਂ ਸਾਲਾਂ ਫੇਰ ਆਵਾਂਗੇ।
ਤੰਦਰੁਸਤੀਆਂ ਦੇਵੇ ਇੱਥੇ ਤੁਹਾਡੀ ਕਿਰਪਾ,
ਮੈਂ ਭਾਈ ਨਾਲ ਕੋਈ ਆਊਗਾ
ਠੀਕ ਹੈ।
ਤਕੜੇ ਹੋ ਗਏ।
ਛੋਟਾ, ਹੁਣ ਲੈ ਕੇ ਫੇਰ ਆਵਾਂਗੇ। ਜ਼ਿਆਦਾ ਆਉਂਦੀਆਂ ਨੇ ਨਾਲੇ ਨਾਲੇ ਰਜਿਸਟਰੀ ਹੋ ਗਈ ਸਾਡੀ ਜਗ੍ਹਾ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਸਰਜੀਤ ਸਿੰਘ ਤੇ ਮਾਤਾ ਜੰਗੀਰ ਕੌਰ, ਦੋਨਾਂ ਦੀ ਉਮਰ
ਤੰਦਰੁਸਤੀਆਂ ਦੇਵੇ ਸਭ।
ਇਹ ਲੈ
ਅੱਸੀ ਅੱਸੀ ਪਚਾਸੀ ਪਚਾਸੀ ਸਾਲ ਉਮਰ ਆ।
ਨੱਬੇ ਸਾਲ ਦੀ ਹੋ ਗਈ।
ਨੱਬੇ ਸਾਲ, ਨੱਬੇ ਸਾਲ ਦੀ ਉਮਰ ਆ, ਇੱਕ ਸਾਲ ਘੱਟ ਆ ਬਾਪੂ ਕਹਿੰਦਾ।
ਹਾਂ, ਇੱਕ ਇੱਕ ਸਾਲ ਘੱਟ ਆ ਮੇਰੀ। ਹਾਂਜੀ, ਹਾਂ ਹਾਂ, ਸਾਨੂੰ ਸੈਂਤੀ ਦਾ ਜਨਮ ਆਵੇ, ਪਹਿਲੀ ਜਨਵਰੀ ਦਾ, ਜਿੱਦੇ ਸਾਲ ਨਵਾਂ ਚੜ੍ਹਦਾ ਉਸ ਦਿਨ ਦਾ ਹੈ।
ਤੇ ਪੱਤੋ ਹੀ ਸੈਂਤੀ, ਉੱਨੀ ਸੌ ਸੈਂਤੀ ਦਾ ਜਨਮ ਆ।
ਹਾਂ, ਇਹ ਦੋ ਸਾਲ ਛੋਟੀ ਮੈਂ
ਤੇ ਪੱਤੋ ਪੱਤੋ ਹੀਰਾ ਸਿੰਘ ਪਿੰਡ ਆ ਬਾਪੂ ਦਾ। ਬਾਪੂ ਰਾਜਗਿਰੀ ਦਾ ਕੰਮ ਕਰਦਾ ਸੀ, ਮਿਸਤਰੀ ਆ ਕਿੱਤੇ ਤੋਂ ਵੀ ਤੇ ਪਿੱਛੋਂ ਖਾਨਦਾਨੀ ਤੌਰ ਤੇ ਵੀ।
ਬਚਪਨ ਤੋਂ ਲੈ ਕੇ ਹੁਣ ਤਾਂ ਚਾਲੀ ਸਾਲ ਹੋ ਗਏ ਛੱਡੇ ਕੰਮ ਨੂੰ।
ਤੇ ਬਾਪੂ ਨੇ ਸਾਰੀ ਉਮਰ ਮਿਹਨਤ ਕੀਤੀ, ਬੱਚਿਆਂ ਨੂੰ ਪਾਲਿਆ, ਪੜ੍ਹਾਇਆ ਲਿਖਾਇਆ।
ਹਾਂ,
ਬਾਹਰ ਆ ਬੱਚੇ ਅੱਜ ਹਨਾ, ਦੋ ਬੱਚੇ ਬਾਪੂ ਜੀ ਨੂੰ, ਇੱਕ ਕੈਨੇਡਾ।
ਇਹ ਇੱਕ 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 ਪੋਤਾ ਕੈਨੇਡਾ ਚ ਹੈ, ਦੋ ਦੋ ਪੋਤੇ ਆ, ਦੋ ਪੋਤੇ,
ਬਾਪੂ ਜੀ ਨੂੰ sewa ਮਿਲੀ, ਦੋ ਬੱਚੇ ਬਾਪੂ ਨੇ ਰੱਬ ਦੇ ਦਿੱਤੇ ਹੋਏ ਵੀ ਪਾਲੇ, ਤਿੰਨ।
ਤਿੰਨ ਤਿੰਨ, ਹਾਂ, ਤਿੰਨ ਤਾਂ ਗੁਜ਼ਰ ਗਏ ਵੱਡੇ
ਅਹ ਤੇ ਫਿਰ
ਬਸ।
ਅੱਜ ਬੁਢਾਪੇ ਦੇ ਵਿੱਚ ਆ, ਪਰ ਅੱਜ ਵੀ ਪੂਰੇ ਹੌਸਲੇ 'ਚ ਨੇ, ਸਾਨੂੰ ਆਸ਼ੀਰਵਾਦ ਦੇਣ ਆਏ।
ਨਹੀਂ ਕੁਛ
ਅੱਜ ਤੋਂ ਕੁਝ ਦਿਨ ਪਹਿਲਾਂ ਵੀ ਆ ਕੇ ਗਏ, ਅੱਜ ਫੇਰ ਮਾਤਾ ਜੰਗੀਰ ਕੌਰ, ਹਾਲਾਂਕਿ ਬਜ਼ੁਰਗ ਹੋਣ ਕਰਕੇ ਹੁਣ ਅੱਜ ਬਾਪੂ ਤੁਰੇ ਚੱਲੋ, ਤੁਰਨ ਤੋਂ ਵੀ ਔਖੇ ਨੇ, ਪਰ ਆਪਦੀ ਰੋਟੀ ਪਕਾ ਕੇ ਆਪ ਖਾਂਦੀ ਹੈ ਬੇਬੇ।
ਕੋਈ ਨਹੀਂ।
ਬਾਪੂ ਬੇਬੇ ਕਹਿੰਦੇ, ਬਾਪੂ ਕਹਿੰਦਾ ਪਹਿਲਾਂ ਅਸੀਂ ਇਕੱਠੇ ਮਰੀਏ, ਅਲੱਗ-ਅਲੱਗ ਨਾ ਮਰੀਏ।
ਇਹ ਬੱਚੇ
ਇੰਨਾ ਪਿਆਰ ਆਪਸ ਵਿੱਚ, ਸਾਰੀ ਉਮਰ ਇਦਾਂ ਹੀ ਕੱਢੀ ਆ।
ਨਾ ਪਿਆਰ। ਹਾਂ, ਤੇ ਤੀਵੀਂ ਇਹ ਸੀ, ਤੀਵੀਂ ਮੈਂ ਕਿ ਅਸੀਂ ਰਹਿ ਹੀ ਨਹੀਂ ਸਕਦੇ, ਪਿਆਰ ਇੰਨਾ ਸਾਡਾ ਆਪ ਹੀ ਸੀ।
ਵਾਹਿਗੁਰੂ ਵਾਹਿਗੁਰੂ
ਅਸੀਂ ਆਨੇ ਮਾਰ ਸਾਡੇ ਦੋਵਾਂ ਦੇ ਕੱਛਾਂ ਨੂੰ ਦੇ ਕੇ ਛੱਡਣਾ ਜੀ, ਇਹ ਬਚਨ ਹੈ,
ਆਇਆ ਨਹੀਂ
ਵਾਹਿਗੁਰੂ।
ਅੱਡੋ ਅੱਡੀ ਨਾ ਕਰਨੀ ਸਾਨੂੰ,
ਬਾਪੂ ਕਹਿੰਦਾ ਸਾਨੂੰ ਇਕੱਲਿਆਂ ਨੂੰ ਨਾ ਚੱਕ ਲਈ ਰੱਬਾ, ਇਕੱਠਿਆਂ ਨੂੰ ਚੱਕੀ ਸਾਨੂੰ।
ਨਾ ਨਾ ਕੱਲੇ ਨਾ ਕੱਲੇ। ਜਾਂ ਮੈਂ ਕਹਿੰਦਾ ਮੈਨੂੰ ਪਹਿਲਾਂ ਦੇ ਜੀ, ਇਹਨੂੰ ਰਹਿਣ ਦੀ,
ਅੱਛਾ
ਇਹਦੇ ਹੁੰਦੇ ਕਿਤੇ ਵੇਖੀ,
ਬੇਬੇ, ਬਾਪੂ ਕਹਿੰਦਾ ਮੈਂ ਪਹਿਲਾਂ ਜਾਣਾ।
ਇਹ ਨਹੀਂ ਮੈਂ ਪਹਿਲਾਂ ਜਾਣਾ
ਮੈਂ ਮੈਂ ਨਹੀਂ, ਮੈਂ ਪਹਿਲਾਂ ਜਾਣਾ।
ਹੂੰ ਦੋਨੋਂ ਹੀ ਬਾਪੂ ਕਹਿੰਦਾ ਮਾਂ ਪਿਓ ਸਾਡੇ ਦੋਨਾਂ ਦੇ ਹੈ ਨਹੀਂ ਸੀਗੇ, ਤੇ ਅਸੀਂ ਇੱਕ ਦੂਜੇ ਦੇ ਸਹਾਰੇ ਨਾਲ ਹੀ ਮਿਹਨਤ ਕਰਕੇ ਜੀਵਨ ਕੱਟਿਆ।
ਬਸ। ਆਰਮੀ ਸੀ ਮੇਰਾ ਬਾਪ, ਛੇ ਸਾਲ ਦੀ ਬਸ ਚ ਗੁਜ਼ਰ ਗਿਆ, ਲਾਪਤਾ ਹੋ ਗਿਆ।
ਤੇ ਅੱਜ ਬਾਪੂ ਜੀ ਨੇ ਇੱਕ ਪਲਾਟ ਲਿਆ ਸੀ, ਕਿੰਨੇ ਦਾ ਲਿਆ ਸੀ ਬਾਪੂ ਉਦੋਂ?
ਉਦੋਂ ਮੈਂ ਲਿਆ ਸੀ ਪੌਣੇ ਦੋ ਲੱਖ ਦਾ, ਤੇ ਹੁਣ ਉਹ ਅੱਠ ਲੱਖ ਦਾ ਵੇਚਤਾ।
ਪੌਣੇ ਦੋ ਲੱਖ ਦਾ, ਅੱਠ ਲੱਖ ਦਾ ਵੇਚਿਆ ਪਲਾਟ।
ਹਾਂਜੀ,
ਤੇ ਉਹ ਪਲਾਟ ਤੇ ਜਿਹੜੀ ਸਾਈ ਮਿਲੀ ਸੀਗੀ ਉੱਥੋਂ, ਤੇ ਉਹ ਬਾਪੂ ਅੱਜ ਇੱਥੇ ਸੁਪਨਿਆਂ ਦੇ ਘਰ ਦੇ ਕੇ ਚੱਲਿਆ, ਬਿਲਡਿੰਗ ਬਣਾਉਣ ਵਾਸਤੇ ਉਹਦੇ ਵਿੱਚ ਹਿੱਸਾ ਪਾ ਕੇ ਚੱਲਿਆ।
ਹਾਂ ਹਾਂ, ਉਹ ਵਿੱਚ, ਹਾਂ ਹਾਂ, ਕਿਤੇ ਖਾ ਜੋ ਮਰਜ਼ੀ
ਤੇ ਬਾਪੂ ਕਹਿੰਦਾ ਵੀ ਮੇਰੀ ਇੱਛਾ ਵਾ ਵੀ ਮੈਂ ਤੇ ਮੈਂ ਕਰਦਾ ਰਹੂੰਗਾ, ਆਪਣੇ ਵੱਲੋਂ ਹਿੱਸਾ ਪਾਉਂਦਾ ਰਹੂੰਗਾ, ਚਾਹੇ ਮੈਂ ਮਹੀਨੇ ਬਾਅਦ ਆਵਾਂ, ਚਾਹੇ ਛੇ ਮਹੀਨੇ ਆਵਾਂ।
ਵੀ ਜਿੰਨਾ ਜਿਉਂਦਾ ਰਹੂੰ ਮੈਂ ਇੱਥੇ। ਹਾਂ, ਹਾਂ ਜੀ,
ਸਤਿ ਸ਼੍ਰੀ ਅਕਾਲ ਮਾਂ,
ਬਾਪੂ ਨੇ ਇੱਕ ਮੈਂ ਵਾਹਿਗੁਰੂ
ਧੰਨਵਾਦ ਕਰਦੇ ਹਾਂ ਤੁਹਾਡਾ ਭਾਈ, ਤੁਸੀਂ ਨਾ
ਧੰਨਵਾਦ।
ਇੱਕ
ਭਾਈ ਹੱਥ ਨਾ ਲਾਇਆ ਕਰੋ, ਸਾਨੂੰ ਮੇਰਾ ਸੰਗ ਆਉਂਦੀ
ਨਹੀਂ ਮਾਂ, ਨਹੀਂ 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 ਮਾਂ, ਮੇਰੇ ਮਾਂ।
ਜਿਹੜਾ ਮੈਂ ਥਾਂ 'ਚ ਬੈਠਾ ਹਾਂ
ਹੈ।
ਹਾਂ
ਮੁਸਲਮਾਨਾਂ ਦੇ ਇਹ ਮੈਂ ਨਾ ਆਪਦੇ ਉਸਤਾਦ ਨਾਲ ਸੀ ਰਲ ਕੇ ਚਾਰ ਮਹੀਨੇ ਤਿੰਨ ਸੌ ਲਿਆ ਸੀ।
ਫੇਰ ਵੀ ਛੋਟੇ ਕੋਲੇ ਆ ਗਏ।
ਤਿੰਨ ਸੌ ਦਾ ਲਿਆ ਸੀ ਉਦੋਂ, ਤਿੰਨ ਸੌ ਚਾਲੀਆਂ ਦਾ ਲਿਆ।
ਹਾਂ, ਤਿੰਨ ਸੌ ਚਾਲੀਆਂ ਦਾ, ਤੇ ਅੱਜ ਉਹਦਾ ਨਾ ਸੱਤ ਅੱਠ ਲੱਖ ਰੁਪਈਆ ਨੂੰ ਦਿੰਦੇ, ਸੱਤ ਅੱਠ ਲੱਖ ਰੁਪਈਆ ਹੁੰਦੇ ਨਾਲ ਦੇ ਘਰ।
ਹਾਂ, ਵਾਹ ਵੀ ਵਾਹ, ਤਿੰਨ ਸੌ ਚਾਲੀਆਂ ਦਾ ਲਿਆ ਸੀ।
ਤੇ ਉਹ ਫਿਰ ਤੁਹਾਨੂੰ ਦੱਸਦਾ ਉਹਦੇ ਚ।
ਠੀਕ ਹੈ,
ਹਾਂਜੀ, ਬੱਚਾ ਉਦੋਂ ਕਿਉਂ ਤਾਂ ਪਿਆ ਭਾਈ ਨਹੀਂ ਬੱਚਾ ਉਹ ਸਾਰੇ ਮਗਰੋਂ ਹੋ ਗਏ ਆ।
ਸਾਰੇ ਬੱਚੇ ਉਹਦੇ ਚ ਹੀ ਹੋਏ ਤੁਹਾਡੇ ਪਰਿਵਾਰ।
ਤੇ ਇੱਕ ਮੈਂ ਲਿਆ ਸੀ ਕਿੱਲਾ ਸੱਤ ਹਜ਼ਾਰ, ਜਿਹਨੇ ਮਾਤਾ ਨੇ ਘਰੋਂ ਕੱਢਿਆ ਸੀ, ਉਹਦਾ ਕਿੱਲਾ ਬਾਅਦ ਮੈਨੂੰ ਸੱਤ ਲੱਖ ਚ ਮਿਲ ਗਿਆ।
ਹੂੰ,
ਉਹ ਮੈਂ ਹੁਣ ਵੇਚਿਆ ਸਾਢੇ ਸੱਤ ਲੱਖ ਦਾ।
ਵਾਹਿਗੁਰੂ, ਵਾਹ ਜੀ ਵਾਹ।
ਹਾਂਜੀ,
ਚਲੋ ਬਾਪੂ, ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ।
ਤੇ ਬਸ ਤੁਹਾਡੀ ਤੁਹਾਡਾ ਆਸਾ ਹੁਣ ਸਾਨੂੰ ਉਹਦੇ ਦਾ ਹੌਸਲਾ ਹੈ।
ਬਸ ਫਿਕਰ ਨਹੀਂ, ਤੈਨੂੰ ਮੈਂ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਫਿਕਰ ਨਹੀਂ ਕਰਨੀ, ਆਹ ਘਰ ਤੇਰਾ ਹੀ ਆ, ਇਹ ਬਿੱਲ ਦੀ ਬਿਲਕੁਲ ਫਿਕਰ ਨਹੀਂ ਕਰਨੀ, ਸਾਰੀ ਦੁਨੀਆ ਦਾ ਹੀ।
ਉਹਦੇ ਮੈਂ ਉਹਦੇ ਮੈਂ ਵਿਹੜੇ ਚ ਨਹੀਂ ਤਾਂ। ਹਾਂਜੀ, ਨਹੀਂ ਨਹੀਂ, ਇੱਕ ਮੇਰਾ ਇਕੱਲੇ ਦਾ ਨਹੀਂ, ਸਾਰੀ ਦੁਨੀਆ ਦਾ ਹੀ ਬਾਬੇ ਨਾਨਕ ਦਾ ਘਰ ਹੈ। ਤੇ ਮੈਂ ਤੁਹਾਨੂੰ ਇੱਕ ਫਰਿਸ਼ਤਾ ਸਮਝਦਾ, ਮੈਨੂੰ ਇਨਸਾਨ ਤੇ ਮਾਲਕੀ ਨਾਨਕ ਦੀ ਕਿਰਪਾ ਨਾਲ।
ਵਾਹਿਗੁਰੂ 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 ਵਾਹਿਗੁਰੂ
ਹਾਂਜੀ, ਥੋੜਾ ਦਰਸ਼ਨ ਕਰਕੇ ਅਸੀਂ ਰੋਏ, ਨਹੀਂ ਤਾਂ ਮੈਂ ਮਰ ਹੀ ਹੁੰਦਾ, ਮੈਂ ਦਰਸ਼ਨ ਕਰਕੇ ਮਨ ਰਾਜੀ ਹੁੰਦਾ।
ਹੂੰ ਵਾਹਿਗੁਰੂ,
ਉਸ ਦਿਨ ਮੈਂ ਵਿਹੜੇ 'ਚ ਨਹੀਂ ਤੁਰ ਸਕਦਾ ਜੇ ਸੇਵਾ ਅੱਗੇ ਪਾ ਕੇ ਗਿਆ। ਤੇ ਹੁਣ ਮੈਂ ਸਾਈਕਲ ਤੇ ਗੁਰਦੁਆਰੇ ਜਾ ਵੜਦਾ।
ਵਾਹ ਬਈ ਵਾਹ, ਹੌਸਲਾ ਹੋ ਗਿਆ ਹੁਣ,
ਹਾਂ, ਤੁਹਾਡੇ ਸਿਰ ਤੇ ਵੀ ਸਾਨੂੰ ਜੇ ਅਸੀਂ ਰਹਿ ਵੀ ਜਾਵਾਂਗੇ, ਬੱਚੇ ਨਹੀਂ ਆਉਂਦਾ ਫੋਨ ਤੇ ਸਾਡਾ ਥਾਂ ਟਿਕਾਣਾ ਹੈਗਾ, ਸਾਨੂੰ ਸਾਹਮਣੇ ਵਾਲੇ ਮਾਪੇ ਹੈਗੇ ਆ।
ਬਸ ਠੀਕ ਹੈ, ਬਸ ਬਿਲਕੁਲ ਫਿਕਰ ਨਹੀਂ ਕਰਨਾ, ਫਿਕਰ ਨਾ ਕਰ, ਤੇਰੇ ਅਸੀਂ ਪੁੱਤ ਸਮਝ ਕੇ ਚਾਹੇ ਪੋਤੇ ਸਮਝ ਕੇ ਤੇਰੇ ਨਾਲ ਆ।
ਇਹ ਹੌਸਲਾ ਹੀ ਤੁਰਿਆ ਬਸ ਨਹੀਂ ਜੀ, ਬਸ ਕੋਈ ਨਹੀਂ, ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬੈਠੋ ਬਾਪੂ ਜੀ, ਬੈਠੋ। ਜੀਰੋ ਤਾਂ ਬਹਿ ਗਈ ਸਰਜੀਤ ਸਿੰਘ।
ਸਾਡਾ ਜੀ ਇਹਨਾਂ ਨੇ ਅੱਗੇ ਵੀ ਆਂਦੀ, ਮੈਂ ਜਾਣ ਜੀ ਨਹੀਂ ਕਰਦਾ ਇਸ ਤੋਂ।
ਚਲੋ
ਚੱਲ ਮੈਂ ਕੋਈ ਨਹੀਂ,
ਠੀਕ ਹੈ ਬੇਬੇ, ਸਤਿ ਸ੍ਰੀ ਅਕਾਲ। ਤੇ ਆਪਣੀ ਬਾਤੀ ਦਾ ਠੀਕ ਹੈ।
ਸਾਡਾ ਜਾਣ ਨੂੰ ਤਾਂ ਜੀ ਨਹੀਂ ਕਰਦਾ।
ਕੋਈ ਨਾ ਮਾਂ, ਅਸੀਂ
ਕੋਈ ਨਹੀਂ। ਹੁਣ ਘਰੇ ਅਸੀਂ ਆਪ ਹੀ ਮਾਰਦੇ ਹਾਂ, ਪਕਾਉਣੀਆਂ ਤੇ ਆਪ ਹੀ ਖਾਣੀਆਂ।
ਮਹਾਰਾਜ ਸਾਡੇ ਅਸੀਂ ਦੇ ਜੇ ਘਰੇ ਗੁੱਡੀ ਹੁੰਦੀ ਨਾ, ਫੇਰ ਅਸੀਂ ਰਹਿੰਦੇ।
ਚਲੋ ਕੋਈ ਨਾ ਮਾਂ, ਕੋਈ ਨਾ ਮਾਂ, ਕੋਈ ਠੀਕ ਹੈ ਬਾਪੂ ਸਰਜੀਤ ਸਿੰਘ, ਠੀਕ
ਕੋਈ ਨਹੀਂ, ਚੰਗਾ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਬਾਈ। ਕੋਈ ਨਹੀਂ ਮਹਾਰਾਜ, ਕਿਰਪਾ ਹੈ।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।
ਆਪਣੇ ਦਰਸ਼ਨ ਮੇਰੇ ਫੇਰ ਵੀ ਹੁੰਦੇ।
ਕੋਈ ਨਾ ਮਾਂ, ਕੋਈ ਨਾ, ਠੀਕ ਆ। ਬਾਪੂ ਤੇ ਬੇਬੇ ਅੱਜ ਤੋਂ ਨਾ ਮਹੀਨਾ ਕੁ ਪਹਿਲਾਂ ਆਏ ਤੇ ਰੋਣ ਲੱਗ ਗਏ, ਕਹਿੰਦੇ ਪੁੱਤ ਪੋਤੇ ਵੀ ਹੈਗੇ ਆ, ਕੈਨੇਡਾ ਅਮਰੀਕਾ ਗਏ ਆ, ਪੁੱਤ ਵੀ ਹੈਗੇ ਆ, ਘਰ ਵੀ ਸਾਰਾ ਕੁਛ ਆ, ਬੜਾ ਕੁਛ ਬਣਾਇਆ ਵੀ ਆ, ਬੱਚਿਆਂ ਨੂੰ ਸਟੈਂਡ ਵੀ ਕੀਤਾ, ਪਰ ਅੱਜ ਕੋਈ ਸਾਂਭਣ ਵਾਲਾ ਨਹੀਂ ਹੈਗਾ ਸਾਨੂੰ। ਵੀ ਮੈਂ ਤੇਰੇ ਕੋਲ ਤਾਂ ਆਇਆ ਵਾਂ ਵੀ ਤੂੰ ਮੈਨੂੰ ਇੱਥੇ ਰੱਖ ਲੇਗਾ ਜੇ ਲੋੜ ਪਈ ਮੈਨੂੰ। ਮੈਂ ਕਿਹਾ ਯਾਰ ਬਾਪੂ, ਮਤਲਬ ਮਨ ਰੋਣ ਲੱਗ ਗਿਆ ਮੇਰਾ ਵੀ ਪੋਤਿਆਂ ਦੋਹਤਿਆਂ ਵਾਲਾ ਬਾਪੂ ਸਾਰੀ ਉਮਰ ਕਮਾਈ ਕੀਤੀ, ਰਾਜਗਿਰੀ ਦਾ ਮਿਸਤਰੀ ਦਾ ਕੰਮ ਕੀਤਾ, ਘਰ ਬਣਾਇਆ, ਜ਼ਮੀਨ ਜਾਇਦਾਦ ਬਣਾਈ, ਬੱਚਿਆਂ ਨੂੰ ਬਾਹਰ ਭੇਜਿਆ, ਪੜ੍ਹਾਇਆ ਲਿਖਾਇਆ, ਵਿਆਹਿਆ, ਅੱਜ ਇਹ ਸਵਾਲ ਪੁੱਛ ਰਿਹਾ। ਤਾਂ ਫਿਰ ਬਾਪੂ ਜੀ ਨੂੰ ਉਸ ਦਿਨ ਹੌਸਲਾ ਦਿੱਤਾ ਵੀ ਬਾਪੂ ਅਸੀਂ ਤੇਰੇ ਪੁੱਤ ਆ, ਵੀ ਤੂੰ ਜਦੋਂ ਕਹੇ ਅਸੀਂ ਤੈਨੂੰ ਲੈ ਆਵਾਂਗੇ ਤੇ ਤੂੰ ਰਹਿਣਾ ਸਾਡੇ ਕੋਲ ਰਹਿ ਪਾ। ਦੋਨੋਂ ਹੀ ਬਾਪੂ ਤੇ ਬੇਬੇ ਰੱਬੀ ਰੂਹ ਨੇ, ਨੱਬੇ ਨੱਬੇ ਸਾਲ ਦੀ ਉਮਰ ਆ ਦੋਨਾਂ ਦੀ, ਬੇਬੇ ਦੋ ਸਾਲ ਘੱਟ ਆ, ਬਾਪੂ ਕਹਿੰਦਾ ਮੇਰੇ ਤੋਂ ਛੋਟੀ ਆ। ਤੇ ਐਸੀਆਂ ਰੂਹਾਂ ਜਿਨ੍ਹਾਂ ਨੂੰ ਮਿਲ ਕੇ ਆਪਣੀ ਰੂਹ ਨੂੰ ਸਕੂਨ ਮਿਲਦਾ ਹੋਵੇ, ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਉਸ ਚੀਜ਼ ਨੂੰ ਕਿਉਂ ਨਹੀਂ ਦੇਖ ਪਾਉਂਦੇ, ਕਿਉਂ ਨਹੀਂ ਸਮਝ ਪਾਉਂਦੇ, ਕਿਉਂ ਨਹੀਂ ਇਸ ਗੱਲ ਨੂੰ ਅਹਿਸਾਸ ਕਰ ਪਾਉਂਦੇ? ਇਹ ਵੱਡਾ ਸਵਾਲ ਹੈ ਇੱਕ। ਜੇ ਸਾਡੀ ਵੀਡੀਓ ਦੇਖ ਰਹੇ ਹੋ ਭਰਾਵੋ ਤੇ ਭੈਣੋ, ਤੁਹਾਨੂੰ ਜੰਮਿਆ ਬਾਪੂ ਨੇ, ਪਾਲਿਆ, ਇਸ ਗੱਲ ਦਾ ਜ਼ਰੂਰ ਅਹਿਸਾਸ ਕਰਿਓ ਵੀ ਇਹ ਗੱਲ ਬਾਪੂ ਨੂੰ ਕਿਉਂ ਕਹਿਣੀ ਪਈ, ਸਾਨੂੰ ਆ ਕੇ ਕਿਉਂ ਪੁੱਛਣੀ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ manukhta di sewa, ਸਭ ਤੋਂ ਵੱਡੀ ਸੇਵਾ। ਮੈਂ ਕਹਿੰਦੀ ਹਾਂ ਬੜੀ ਇੱਕ ਇਮੋਸ਼ਨਲ ਜਜ਼ਬਾਤੀ ਵੀਡੀਓ ਸੀ, ਕਿਉਂਕਿ ਜਿਹੜਾ ਆਪਾਂ ਵਿੱਚ ਵੇਖਣ ਡਏ ਸੀ ਕਿ ਮਾਂ ਬਾਪ ਮਾਂ ਬਾਪ ਆਪਣੇ ਬੱਚਿਆਂ ਨੂੰ ਪਾਲਣ ਪੋਸਣ ਵਾਸਤੇ ਆਪਣੀ ਸਾਰੀ ਜ਼ਿੰਦਗੀ ਲਾ ਦਿੰਦੇ ਆ, ਮਿਹਨਤਾਂ ਕਰਦੇ ਆ। ਜਿਸ ਤਰ੍ਹਾਂ ਕਿ ਆਪਾਂ ਵੀਡੀਓ 'ਚ ਦੇਖਣ ਡਏ ਸੀ, ਜਿਹੜੇ ਸਿੱਖ ਬਾਬਾ ਜੀ ਆ, ਉਹ ਕੀ ਕਰਦੇ ਸੀ? ਇੱਕ ਮਿਸਤਰੀ ਸੀ ਔਰ ਮਿਸਤਰੀ ਨੂੰ ਨਾ ਬਾਰਿਸ਼ ਵੇਖਦਾ, ਨਾ ਧੁੱਪ, ਨਾ ਉਹ ਹਰ ਕੰਮ ਕਰਦਾ, ਉਹਦੇ ਵਿੱਚ ਮੌਸਮ ਦੇ ਵਿੱਚ ਕੰਮ ਕਰਦਾ, ਕਿਉਂਕਿ ਉਹਨੂੰ ਤਾਂ ਮਿਲਣੀ ਹੁੰਦੀ ਹੈ ਦਿਹਾੜੀ ਔਰ ਜਿੰਨੀ ਕੁ ਉਹਨੂੰ ਮਿਲਣੀ ਉਹਦੇ 'ਤੇ ਉਹਦੇ ਘਰ ਦਾ ਗੁਜ਼ਾਰਾ ਚੱਲਣਾ। ਔਰ ਫਿਰ ਵੀ ਉਹਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਸਾਰਾ ਕੁਛ ਕੀਤਾ। ਲੇਕਿਨ ਬੱਚਿਆਂ ਨੇ ਕੀ ਕੀਤਾ ਕਿ ਬੱਚਿਆਂ ਨੂੰ ਉਹਨਾਂ ਨੇ ਉਹਨੇ ਫੋਰਨ ਕੰਟਰੀ ਵੀ ਭੇਜਿਆ ਔਰ ਅੱਜ ਉਹਨਾਂ ਬੱਚਿਆਂ ਕੋਲ ਟਾਈਮ ਨਹੀਂ ਹੈਗਾ ਆਪਣੇ ਵਾਲਦ ਨੂੰ ਅਤੇ ਵਾਲਦਾ ਨੂੰ ਜਿਹੜੇ ਆ ਉਹਨਾਂ ਨੂੰ ਪਾਲਣ ਵਾਸਤੇ, ਕਿ ਉਹਨਾਂ ਦੀ ਖਿਦਮਤ ਕਰ ਲੈਣ, ਉਹਨਾਂ ਨੂੰ ਕਰਨ ਵਾਸਤੇ। ਮੈਂ ਕਹਿੰਦੀ ਬਹੁਤ ਬਦਨਸੀਬ ਉਹ ਬੱਚੇ ਹੋਣਗੇ ਜਿਨ੍ਹਾਂ ਨੇ ਆਪਣੇ ਮਾਂ ਬਾਪ ਨੂੰ ਇੰਝ ਛੱਡਿਆ ਵਾ, ਕਿਉਂਕਿ ਮਾਂ ਬਾਪ ਕੀ ਕਰਦਾ ਵਾ? ਆਪਣੀ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਵਾਸਤੇ ਲਾ ਦਿੰਦਾ ਵਾ। ਔਰ ਸਹੀ ਕਹਿੰਦੇ ਆ ਕਿ ਜਿਹੜਾ ਇੱਕ ਬਾਪ ਹੈ ਨਾ, ਉਹ ਦਸ ਬੱਚਿਆਂ ਨੂੰ ਨਾ ਪਾਲ ਸਕਦਾ ਵਾ, ਲੇਕਿਨ ਦਸ ਬੱਚੇ ਇੱਕ ਬਾਪ ਨੂੰ ਨਹੀਂ ਪਾਲ ਸਕਦੇ, ਉਹਨੂੰ ਉਹਦੀ ਸੇਵਾ ਨਹੀਂ ਕਰ ਸਕਦੇ। ਲੇਕਿਨ ਇਹ ਬਹੁਤ ਗਲਤ ਹੈ। ਸਾਨੂੰ ਆਪਣੇ ਵਾਲਦੈਨ ਦੀ ਖਿਦਮਤ ਕਰਨੀ ਚਾਹੀਦੀ। ਅਗਰ ਅਸੀਂ ਕਰਾਂਗੇ ਨਾ ਤਾਂ ਅਸੀਂ ਆਪਣੇ ਬੱਚਿਆਂ ਕੋਲ ਵੀ ਐਕਸਪੈਕਟ ਕਰਾਂਗੇ ਕਿ ਉਹ ਕੱਲ੍ਹ ਨੂੰ ਸਾਡੀ ਕਰਨਗੇ। ਅਗਰ ਅਸੀਂ ਇੰਝ ਕਿ ਜਿੰਝ ਅੱਜ ਕੱਲ੍ਹ ਮਾਸ਼ਰੇ 'ਚ ਨਜ਼ਰ ਆਉਂਦੇ ਆ, ਓਲਡ ਹੋਮ ਦੇ ਵਿੱਚ ਭੇਜ ਦਿੰਦੇ, ਘਰੋਂ ਕੱਢ ਦਿੰਦੇ, ਮੈਂ ਕਹਿੰਦੀ ਹਾਂ ਬਹੁਤ ਗਲਤ ਕੰਮ ਹੈ, ਬਹੁਤ ਜ਼ਿਆਦਾ ਗਲਤ ਕੰਮ ਹੈ। ਇੰਝ ਨਹੀਂ ਕਰਨਾ ਚਾਹੀਦਾ। ਇਹ ਜਿਹੜੇ ਵਾਲਦੈਨ ਹੈ, ਇਹ ਤਾਂ ਸਾਡੀ ਸਾਰੀ ਜ਼ਿੰਦਗੀ ਦਾ ਸਰਮਾਇਆ ਹੁੰਦੇ ਆ, ਸਾਨੂੰ ਇਹਨਾਂ ਦੀ ਖਿਦਮਤ ਕਰਨੀ ਚਾਹੀਦੀ ਹੈ। ਬਾਕੀ ਮੈਂ ਕਹਿੰਦੀ ਹਾਂ ਕਿ ਵੀਡੀਓ ਵੇਖ ਕੇ ਨਾ ਮੈਂ ਮੈਨੂੰ ਬਹੁਤ ਇਮੋਸ਼ਨਲ ਲੱਗੀ ਕਿ ਉਹਨਾਂ ਕੋਲ ਸਾਰਾ ਕੁਛ ਸੀ, ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਕੀਤਾ ਔਰ ਅੱਜ ਉਹਨਾਂ ਨੂੰ ਉੱਥੋਂ ਤੀਕਰ ਆਉਣਾ ਪਿਆ ਕਿ ਅਗਰ ਮੈਨੂੰ ਕੱਲ੍ਹ ਮੇਰੇ ਬੱਚੇ ਨਾ ਸੰਭਾਲਣਗੇ ਤਾਂ ਤੁਸੀਂ ਮੈਨੂੰ ਰੱਖ ਲਓਗੇ? ਮੈਨੂੰ ਇਹ ਗੱਲ ਜਿਹੜੀ ਹੈ ਨਾ ਬੜੀ ਇਮੋਸ਼ਨਲ ਲੱਗੀ ਕਿ ਕਿਹੋ ਜਿਹਾ ਵਕਤ ਆ ਜਾਂਦਾ ਮਾਂ ਬਾਪ 'ਤੇ ਕਿ ਉਹ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ 'ਚ ਆ ਕੇ ਸੋਚਣੀਆਂ ਪੈਂਦੀਆਂ ਵੈ, ਕਰਨੀਆਂ ਪੈਂਦੀਆਂ ਵੈ। ਇਹ ਜਿਹੜੇ ਇਹੋ ਜਿਹੇ ਬੱਚੇ ਆ, ਉਹਨਾਂ ਨੂੰ ਆਪਣੇ ਵਾਲਦੈਨ ਵਾਲਦੈਨ ਦੇ ਨਾਲ ਇਹੋ ਜਿਹਾ ਸਲੂਕ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਉਹਨਾਂ ਦੀ ਖਿਦਮਤ ਕਰਨੀ ਚਾਹੀਦੀ ਆ। ਤੁਹਾਨੂੰ ਇਹਦਾ ਸਿਲਾ ਮਿਲੇਗਾ, ਤੁਹਾਨੂੰ ਉਹਨਾਂ ਦੇ ਸਦਕੇ ਹੀ ਤੇ ਸਾਰਾ ਕੁਛ ਮਿਲਦਾ ਵੈ। ਅਗਰ ਤੁਸੀਂ ਉਹਨਾਂ ਦੇ ਨਾਲ ਕਰੋਗੇ ਨਾ, ਕੱਲ੍ਹ ਨੂੰ ਤੁਹਾਡੀ ਔਲਾਦ ਵੀ ਤੁਹਾਡੇ ਨਾਲ ਇਹੀ ਕੁਛ ਕਰੇਗੀ। ਤੁਹਾਨੂੰ ਇਹ ਮੁਕਾਫਾਤੇ ਅਮਲ ਜਿਹੜਾ ਵਾ ਇਹ ਭਰਨਾ ਪਵੇਗਾ। ਇਸ ਲਈ ਆਪਣੇ ਵਾਲਦੈਨ ਦੀ ਖਿਦਮਤ ਕਰੋ, ਉਹਨਾਂ ਨੂੰ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਖਿਦਮਤ ਕਰੋ। ਮੈਂ ਕਹਿੰਦੀ ਹਾਂ, ਮੈਨੂੰ ਤਾਂ ਇਹ ਵੀਡੀਓ ਜਿਹੜੀ ਨਾ ਬੜੀ ਇਮੋਸ਼ਨਲ ਲੱਗੀ। ਔਰ ਐਂਡ 'ਤੇ ਉਹਨਾਂ ਨੇ ਬੇਨਤੀ ਕੀਤੀ ਕਿ ਅਗਰ ਉਹਨਾਂ ਦੇ ਬੱਚੇ ਵੇਖਣ ਡਏ ਆ ਇਸ ਵੀਡੀਓ ਨੂੰ ਤਾਂ ਉਹ ਜ਼ਰੂਰ ਆਪਣੇ ਵਾਲਦੈਨ ਨੂੰ ਲੈ ਜਾਣ, ਉਹਨਾਂ ਦੀ ਖਿਦਮਤ ਕਰਨ, ਇੰਜ ਨਾ ਕਰਨ। ਬਾਕੀ ਮੈਂ ਖੁਦ ਉਹਨਾਂ ਅੱਗੇ ਗੁਜ਼ਾਰਿਸ਼ ਕਰਾਂਗੀ ਕਿ ਇਹੋ ਜਿਹਾ ਜਿਹੜਾ ਕੰਮ ਹੈ ਆਪਣੇ ਵਾਲਦੈਨ ਦੇ ਕੋਈ ਵੀ ਨਾ ਕਰੇ। ਮੈਂ ਸਿਰਫ ਉਹਨਾਂ ਨੂੰ ਨਹੀਂ ਕਹਿੰਦੀ, ਬਾਕੀ ਸਭ ਨੂੰ ਵੀ ਕਹਿੰਦੀ ਹਾਂ ਕਿ ਕੋਈ ਵੀ ਆਪਣੇ ਵਾਲਦੈਨ ਦੇ ਨਾਲ ਇੰਜ ਨਾ ਕਰੇ, ਕਿਉਂਕਿ ਵਾਲਦੈਨ ਦੀ ਖਿਦਮਤ ਕਰਨੀ ਇੱਕ ਮੈਂ ਕਹਿੰਦੀ ਹਾਂ ਕਿ ਸਾਨੂੰ ਪੂਰੀ ਜ਼ਿੰਦਗੀ ਦਾ ਜਿਹੜਾ ਨਾ ਅਜਰ ਉਹ ਮਿਲ ਜਾਵੇਗਾ। ਬਾਕੀ ਮੈਨੂੰ ਤਾਂ ਇਹ ਜਿਹੜੀ ਆ ਵੀਡੀਓ ਬੜੀ ਇਮੋਸ਼ਨਲ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ, ਤਾਂ ਕਿ ਜਿਹੜੇ ਆਪਣੇ ਵਾਲਦੈਨ ਨੂੰ ਓਲਡ ਹੋਮ 'ਚ ਪਹੁੰ ਛੱਡ ਆਉਂਦੇ ਆ ਜਾਂ ਇੰਜ ਘਰਾਂ ਦੇ ਵਿੱਚ ਬੁਰਾ ਸਲੂਕ ਕਰਦੇ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਮੈਸੇਜ ਪਹੁੰਚੇ ਔਰ ਉਹਨਾਂ ਨੂੰ ਥੋੜ੍ਹਾ ਪਤਾ ਚੱਲੇ ਕਿ ਸਾਡੇ ਵਾਲਦੈਨ ਨੇ ਕੀ ਕੁਛ ਸਾਡੇ ਵਾਸਤੇ ਕੀਤਾ ਵਾ।